ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ ਨਾਲ ਸੈਮੀ ਚਨੌਨ ਦਾ ਦੁਪੱਟਾ ਆਏਗਾ, ਥ੍ਰੈਡ ਵਰਕ ਹੋਇਆ ਸੂਟ ਦੇ ਉੱਪਰ, 5 ਮੀਟਰ ਆਲ ਓਵਰ ਸੂਟ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਨੇ। ਇਹ ਵਾਲੇ ਆਉਣਗੇ ਜੀ, ਜਾਰਜੱਟ ਦਾ ਸੂਟ ਆਏਗਾ, ਇਹਨਾਂ ਦੇ ਉੱਪਰ ਵੀ ਥ੍ਰੈਡ ਵਰਕ ਦਾ ਕੰਮ ਹੈ, ਨਾਲ ਜਾਰਜੱਟ ਦੇ ਦੁਪੱਟੇ ਆਉਣਗੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਪਿਓਰ cotton ਦੇ ਸੂਟ ਆਉਣਗੇ ਜੀ, ਇਹਨਾਂ ਦੇ ਉੱਪਰ ਵੀ ਐਮਬੋਡਰੀ ਹੈ, ਪੈਚ ਵਰਕ ਲੱਗਾ ਹੋਇਆ ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਬਣੇ ਹੋਏ ਨੇ, ਦੁਪੱਟਿਆਂ ਦੇ ਉੱਪਰ ਵੀ ਐਮਬੋਡਰੀ ਆਏਗੀ ਨਾਲ ਤੇ ਪ੍ਰਾਈਸ ਮੈਂਸ਼ਨ ਕੀਤਾ। ਇਹ ਵਾਲੇ ਪਿਓਰ cotton ਦੇ ਸੂਟ ਆਉਣਗੇ, ਬਾਟਮ ਦੇ ਉੱਪਰ ਵੀ ਵਰਕ ਆਏਗਾ, ਨਾਲ ਪ੍ਰਿੰਟ ਦੁਪੱਟਾ ਆਏਗਾ, ਸ਼ਰਟ ਦੇ ਉੱਪਰ ਵੀ ਵਰਕ ਆਏਗਾ। ਇਹ ਵਾਲੇ ਜਾਮ cotton ਦੇ ਸੂਟ ਆਉਣਗੇ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਜੀ। ਇਹ ਵਾਲੇ ਪਿਓਰ cotton ਦੇ ਸੂਟ ਹੁੰਦੇ ਨੇ, ਸ਼ਰਟ ਵੀ cotton ਦੀ, ਬਾਟਮ ਵੀ, ਦੁਪੱਟਾ ਵੀ cotton ਦਾ ਆਏਗਾ, ਘੇਰੇ ਦੇ ਉੱਪਰ ਵਰਕ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਮਸਲੀਨ ਦੇ ਸੂਟ ਆਉਣਗੇ ਜੀ, ਮਿਰਰ ਵਰਕ ਹੈ, ਬਾਟਮ ਦੇ ਉੱਪਰ ਵੀ ਵਰਕ ਆਏਗਾ, ਨਾਲ ਬਾਜ਼ੂ ਵਰਕ ਆਏਗਾ ਤੇ ਨਾਲ ਦੁਪੱਟੇ ਫੈਂਸੀ ਬਣੇ ਹੋਏ ਨੇ। ਤੇ ਇਹ ਵਾਲਾ ਪਿਓਰ cotton ਦੇ ਉੱਪਰ ਸੂਟ ਬਣਿਆ ਹੋਇਆ। ਇਹ ਵਾਲੇ ਵੀ ਪਿਓਰ cotton ਦੇ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਬਾਂਦਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਨੇ, ਨਾਲ cotton ਦੇ ਹੀ ਦੁਪੱਟੇ ਆਉਣਗੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ। ਇਹ ਵਾਲਾ ਵੀ cotton ਦਾ ਸੂਟ ਹੈ ਜੀ, ਨਾਲ ਦੁਪੱਟੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਲੈਸ ਲਗਾ ਕੇ ਕੰਮ ਕੀਤਾ ਹੋਇਆ, ਬੁਟੀਕ ਸਟਾਈਲ ਸੂਟ ਬਣਿਆ ਹੋਏ ਨੇ। ਇਹ ਵਾਲੇ ਮਸਲੀਨ ਦੇ ਸੂਟ ਆਉਣਗੇ ਜੀ, ਨਾਲ ਬਾਟਮ ਵਰਕ ਆਏਗਾ ਤੇ ਨਾਲ ਇਹਨਾਂ ਦੇ ਦੁਪੱਟੇ ਫੈਂਸੀ ਬਣੇ ਨੇ। ਪ੍ਰਾਈਸ ਸਾਰਿਆਂ ਦੇ ਹੀ ਮੈਂਸ਼ਨ ਕੀਤੇ ਹੋਏ ਨੇ ਤੇ ਇਹਨਾਂ ਦੇ ਉੱਪਰ ਥ੍ਰੈਡ ਵਰਕ ਹੈ ਜੀ ਤੇ ਪ੍ਰਾਈਸ ਮੈਂਸ਼ਨ ਨੇ। ਇਹ ਵਾਲਾ ਵੀ ਮਸਲੀਨ ਦਾ ਸੂਟ ਆਏਗਾ ਤੇ ਮਸਲੀਨ ਦੇ ਸੂਟ ਆਉਣਗੇ, ਮਸਲੀਨ cotton ਦੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਵੀ ਜਾਮ cotton ਦੇ ਸੂਟ ਆਉਣਗੇ ਜੀ, ਨਾਲ ਦੁਪੱਟਾ ਪਿਓਰ ਦਾ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਕਿਉਂਕਿ ਇਹ ਗਰਮੀਆਂ ਦੇ ਵਿੱਚ ਜ਼ਿਆਦਾ ਮਹਿੰਗੇ ਹੋ ਜਾਣੇ ਆ ਸੂਟ। Thank you.